ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਚਲਦਿਆਂ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਉੱਚਾ ਹੋਣ ਦੇ ਚਲਦਿਆਂ ਪਾਵਰ ਹਾਊਸ ਯੂਬੀਡੀਸੀ ਨਹਿਰ ਵਿਖੇ ਪਾਣੀ ਵੱਧ ਗਿਆ ਹੈ ਅਤੇ ਪਿੰਡਾਂ ਦੇ ਘਰਾਂ ਵਿੱਚ ਹੜ੍ਹਾਂ ਦਾ ਪਾਣੀ ਆਉਣ ਕਰਕੇ ਬਲਾਕ ਸੁਜਾਨਪੁਰ ਦੇ ਪਿੰਡ ਭੂਰਚੱਕ ਅਤੇ ਭੂਰ ਵਿਖੇ ਹੜ੍ਹ ਨੇ ਮਚਾਈ ਤਬਾਹੀ। ਲੋਕਾਂ ਦੇ ਘਰਾਂ ਵਿੱਚ ਵੜਿਆ ਸੱਤ ਸੱਤ ਫੁੱਟ ਪਾਣੀ, ਜਿਸ ਦੇ ਚਲਦਿਆਂ ਮੌਕੇ ਤੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਅੱਜ ਤੋਂ ਪਹਿਲਾਂ ਨਹੀਂ ਵੇਖੀ ਕਦੀ ਅਜਿਹੀ ਤਬਾਹੀ। ਕਿਸਾਨਾਂ ਦੀਆਂ ਫਸਲਾਂ ਆਈਆਂ ਹੜ੍ਹ ਦੀ ਚਪੇਟ 'ਚ, ਜਿਸ ਦੇ ਨਾਲ ਪਿੰਡ ਵਿੱਚ ਲੋਕਾਂ ਨੇ ਘਰਾਂ ਵਿੱਚ ਰੱਖੇ ਜਾਨਵਰ ਵੀ ਆਏ ਹੜ੍ਹਾਂ ਦੀ ਚਪੇਟ 'ਚ। ਪਿੰਡ ਦੇ ਨੌਜਵਾਨ ਯੁਵਕਾਂ ਨੇ ਦਿਖਾਇਆ ਹੌਸਲਾ ਅਤੇ ਬੱਚੀਆਂ ਬਜ਼ੁਰਗਾਂ ਨੂੰ ਪਹੁੰਚਾਇਆ ਸੁਰੱਖਿਅਤ ਥਾਵਾਂ ਤੇ। ਹਾਲਾਂਕਿ ਪਿੰਡ ਦੇ ਲੋਕਾਂ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਉਹਨਾਂ ਦੇ ਕੋਲ ਇੱਕ ਦਾਣਾ ਅਨਾਜ ਦਾ ਨਹੀਂ ਬਚਿਆ, ਕਿਉਂਕਿ ਹੜ੍ਹਾਂ ਦੇ ਪਾਣੀ ਨੇ ਉਹਨਾਂ ਦੇ ਘਰਾਂ ਵਿੱਚ ਪਿਆ ਅਨਾਜ ਵੀ ਆਪਣੀ ਚਪੇਟ ਵਿੱਚ ਲੈ ਕੇ ਖਰਾਬ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਪਿੰਡ ਦੇ ਲੋਕ ਰੋਟੀ ਖਾਣ ਤੋਂ ਵੀ ਹੋਏ ਆਤਰ ਅਤੇ ਕੁਝ ਸਮਾਜ ਸੇਵੀ ਸੰਸਥਾਵਾਂ ਅਤੇ ਫੌਜ ਵੱਲੋਂ ਪਹੁੰਚਾਇਆ ਜਾ ਰਿਹਾ ਹੈ ਰਾਸ਼ਨ। ਲੋਕਾਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਸੂਬਾ ਸਰਕਾਰ ਵੱਲੋਂ ਕੀਤੀ ਜਾਵੇ, ਤਾਂ ਜੋ ਦੁਬਾਰਾ ਤੋਂ ਆਪਣਾ ਜੀਵਨ ਪੱਧਰ ਉੱਪਰ ਚੁੱਕ ਸਕਣ, ਕਿਉਂਕਿ ਹੜ੍ਹਾਂ ਕਾਰਨ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਅਤੇ ਕਈਆਂ ਦੇ ਘਰ ਪਾਣੀ ਦੀ ਚਪੇਟ ਕਾਰਨ ਤਬਾਹ ਹੋ ਗਏ ਹਨ। ਆਓ ਵੇਖਦੇ ਹਾਂ ਪੂਰੀ report.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਵਾਲਾ ਹੈ। ਪਿੰਡ ਭੂਰ ਚੱਕ ਹੈ।
ਔਰ ਪਿੰਡ ਦਾ ਕਿੱਦਾਂ ਦਾ ਮੰਜ਼ਰ ਜਿਹੜਾ ਵੇਖਣ ਨੂੰ ਮਿਲਿਆ? ਤੁਸੀਂ ਪਹਿਲੀ ਵਾਰੀ ਤੁਸੀਂ ਦੇਖਿਆ ਹੋਣਾ ਹੜ੍ਹ ਦਾ ਜਿਹੜਾ ਇੱਥੇ।
ਜੀ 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 ਸਰ, ਮੈਂ ਤਾਂ ਫਸਟ ਟਾਈਮ ਦੇਖਿਆ, ਆਪਣੀ ਲਾਈਫ 'ਚ ਸੋਚਿਆ ਵੀ ਨਹੀਂ ਕਦੀ ਕਿ ਇਹੋ ਜਿਹਾ ਕੰਮ ਇੱਥੇ ਹੋਏਗਾ, ਪਰ ਇਹ ਦੇਖ ਕੇ ਇੰਨੇ ਹੈਰਾਨ ਹੈ ਕਿ ਚਲੋ ਜਾਨ ਬਚੀ ਤੇ ਚਲੋ ਬੱਚੇ ਬਚਾਉਣੇ ਹੀ ਕਈ ਤਰ੍ਹਾਂ। ਸ- ਪਾਣੀ ਦਾ ਪਤਾ ਵੀ ਨਹੀਂ ਚੱਲਿਆ ਕਿ ਪਾਣੀ ਕਿਸ ਲਈ ਆ ਗਿਆ। ਦਸ ਮਿੰਟ ਪਹਿਲੇ ਪਤਾ ਚੱਲਿਆ ਕਿ ਪਾਣੀ ਆਉਣਾ ਸੀ ਤੇ ਪਾਣੀ ਆਇਆ। ਦੇਖੋ ਨੁਕਸਾਨ ਕਿੰਨਾ। ਬਾਕੀ ਜਿਹੜੇ ਆਪਣੇ ਪਿੰਡ ਦੇ ਬਜ਼ੁਰਗ ਆ, ਭੈਣ ਭਰਾ ਆ, ਇਹਨਾਂ ਸਾਡੀ ਬਹੁਤ ਮਦਦ ਕੀਤੀ ਆ, ਇਹਦਾ thank you so ਮੱਚ। ਬਾਕੀ ਅਸੀਂ ਅੰਦਰ ਹੀ, ਜੇ ਸਾਨੂੰ ਨਹੀਂ ਪਤਾ ਚੱਲਦਾ ਕਿ ਪਾਣੀ ਆਇਆ, ਅਸੀਂ ਤੇ ਅੰਦਰ ਹੀ ਦਮ ਘੁੱਟ ਗਏ ਦਾ ਸੀ। ਰਿੱਕੀ ਔਰ ਕੰਨੂ ਇਹ ਸਾਡੇ ਘਰ ਆਏ ਆ, ਇਹਨਾਂ ਨੇ ਗੇਟ ਖੜਕਾਇਆ, ਭਾਬੀ ਤੁਸੀਂ ਕੋਠੇ ਦੌੜ ਜਾਓ, ਨਹੀਂ ਤੇ ਅਸੀਂ ਅੰਦਰ ਹੀ ਦਮ ਘੁੱਟ ਜਾਣਾ ਸੀ। ਬੱਚੇ ਬਚਾਉਣ ਵਾਸਤੇ ਦੌੜੇ ਆ, ਦੌੜ ਕੇ ਸਾਡੇ ਸੱਟਾਂ ਲੱਗੀਆਂ, ਬੱਚਿਆਂ ਦੇ ਲੱਗੀਆਂ। ਕੋਠੇ ਅ, ਦੂਸਰੀ ਮੰਜ਼ਿਲ ਚੜ੍ਹੇ ਆ ਤਾਂ ਅਸੀਂ ਮਾਂ ਮਾਂ ਬੱਚਿਆਂ। ਪ੍ਰਸ਼ਾਸਨ ਨਾਲੋਂ ਕੋਈ ਸਾਡੀ ਮਦਦ ਨਹੀਂ ਹੋਈ, ਕਿਸੇ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਕਿ ਤੁਹਾਡਾ ਕੀ ਹਾਲ ਚਾਲ ਆ, ਕੋਈ ਨਹੀਂ। ਬਸ ਅਸੀਂ ਬਹੁਤ ਪਰੇਸ਼ਾਨ ਆ, ਅਸੀਂ ਚਾਹੁੰਦੇ ਹਾਂ ਥੋੜ੍ਹੀ ਸਾਡੀ ਮਦਦ ਹੋਏ ਪ੍ਰਸ਼ਾਸਨ ਨਾਲੋਂ। ਹੋਰ ਮੈਂ ਕੀ ਕਹਿ ਸਕਦੇ ਹਾਂ? ਇੱਕ ਸਾਡੇ ਨਾਲ ਨਹੀਂ, ਜੋ ਵੀ ਪਿੰਡ ਭੂਰ ਚੱਕ ਦਾ ਸਾਰੇ ਹੀ ਨੁਕਸਾਨ ਹੋਇਆ। ਬਸ ਇਹੀ ਕਹਿਣਾ ਚਾਹੁੰਦੇ ਹਾਂ ਹੱਥ ਜੋੜ ਕੇ ਕਿ ਮਦਦ ਕੀਤੀ ਜਾਏ, ਬਸ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ। ਬਾਕੀ ਖਾਣਾ ਸਾਨੂੰ ਤਿੰਨ ਟਾਈਮ ਆ ਰਿਹਾ। ਬੱਬੂ ਭਾਜੀ ਜਿਹੜੇ ਇੱਥੋਂ ਦੇ ਮੈਂਬਰ ਹੈ, ਇਹਨਾਂ ਦਾ ਬਹੁਤ ਬਹੁਤ thank you so ਮੱਚ ਜਿਹਨਾਂ ਸਾਡੀ ਮਦਦ ਕੀਤੀ ਹੈ।
ਤੇ ਇੱਕ ਮੇਰੀ ਮਾਤਾ ਜੀ ਤੇ ਸਰ ਕੋਠੇ ਤੇ ਚੜਾਇਆ ਮੈਂ ਅਚਾਨਕ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਮੇਰੀ ਬੱਕਰੀ ਮਰ ਗਈ ਹੈ।
ਔਰ ਸਰਕਾਰ ਵੱਲੋਂ ਕੋਈ ਸਹਾਇਤਾ ਅ, ਤੁਹਾਡੀ ਤੁਹਾਨੂੰ ਮਿਲੀ, ਕੋਈ ਸਹਾਇਤਾ ਮਿਲੀ?
ਨਹੀਂ ਸਰ, ਕੋਈ ਨਹੀਂ ਸਰ। ਪਿੰਡ ਦੇ ਮੈਂਬਰ ਮੈਂਬਰ ਸਰਪੰਚ ਹੀ ਕਰਦੇ ਸਰ ਮਦਦ ਸਾਡੀ।
ਔਰ ਕੀ ਮੰਗ ਕਰਦੇ ਹੋ ਤੁਸੀਂ?
ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਨ, ਜਿਹੜਾ ਨੁਕਸਾਨ ਨੁਕਸਾਨ ਦਿੱਤਾ ਜਾਏ।
ਇਹ ਕਿਹੜਾ ਪਿੰਡ ਹੈ ਇਹ?
ਭੂਰ ਚੱਕ। ਦੇਖੋ, ਮਾਹੌਲ ਦੀ ਗੱਲ ਕਰੋ ਤੇ ਸਾਨੂੰ ਕੋਠਿਆਂ ਤੇ ਵੀ ਖਤਰਾ ਸੀ ਕਿ ਅਸੀਂ ਕਿਸੇ ਵਕਤ ਵੀ ਜਾ ਸਕਦੇ ਹਾਂ, ਠੀਕ ਹੈ।
ਕੀ ਦੇਖਣ ਨੂੰ?
ਤੇ ਬਾਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੋਈ ਮੰਜਾ, ਬਿਸਤਰਾ, ਮੋਟਰਾਂ, ਇਨਵੇਟਰ, ਕੋਈ ਚੀਜ਼ ਨਹੀਂ ਬਚੀ, ਸਭ ਸੜ- ਕਿਸੇ ਕੰਮ ਦੀ ਨਹੀਂ ਰਹੀ। ਤਾਂ ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਨੇ ਹਾਂ ਕਿ ਜਿਹੜਾ ਗਰੀਬ ਭਰਾ ਹੈ ਉਹਦੀ ਮਦਦ ਕੀਤੀ ਜਾਏ। ਬਾਕੀ ਪਿੰਡ ਦੀ ਵੀ ਹੋਣੀ ਚਾਹੀਦੀ ਹੈ। ਰੋਟੀ ਬਣਾਉਣ ਦਾ ਕਿਸੇ ਕੋਲ ਟਾਈਮ ਨਹੀਂ ਹੈ, ਠੀਕ ਹੈ, ਰੋਟੀ ਨਹੀਂ ਕੋਈ ਬਣਾ ਸਕਦਾ, ਇੰਨੀ ਤੇ ਗਾਰ ਅੰਦਰੋਂ ਕੱਢੀ ਹੈ। ਤੇ ਬਾਕੀ ਸਰਕਾਰ ਦੇਖੇ ਕਿ ਗਰੀਬਾਂ ਦੀ ਮਦਦ ਕੀਤੀ ਜਾਏ ਔਰ ਗਰੀਬਾਂ ਨੂੰ ਥੋੜੀ ਬਹੁਤੀ, ਚਲੋ ਜਿੰਨਾ ਵੀ ਉਹਦਾ ਨੁਕਸਾਨ ਹੋਇਆ, ਬਹੁਤੀ ਭਰਪਾਈ ਨਹੀਂ ਕਰ ਸਕਦੇ ਤੇ ਥੋੜੀ ਬਹੁਤੀ ਹੋਣੀ ਚਾਹੀਦੀ ਹੈ। ਵਿੱਚ ਵਿੱਚ ਇਹੋ ਜਿਹੇ ਨੇ ਜਿਹੜੇ ਕਿ ਰੋਟੀ ਵੀ ਨਹੀਂ ਖਾ ਸਕਦੇ।
ਜਿਸ ਵੇਲੇ ਪਾਣੀ ਦਾ ਜਿਹੜਾ ਜ਼ੋਰ ਆਇਆ, ਹਾਲੇ ਤੇ ਬੜਾ ਚੰਗਾ ਕੀਤਾ ਜਿਹੜੇ ਸਾਡੇ ਪਿੰਡ ਦੇ ਮੁੰਡਿਆਂ ਨੇ ਜਿਹੜਾ ਹੈ ਮੰਦਰ ਦੇ ਥਰੂ ਜਿਹੜੇ ਸਾਰੇ ਪਿੰਡ ਨੂੰ ਇੱਕ ਜਾਗਰੂਕ ਕੀਤਾ ਕਿ ਭਈ ਅਲਰਟ ਹੋ ਜਾਓ, ਕੋਈ ਕਿਸ ਸਿਚੁਏਸ਼ਨ 'ਚ ਆਪਣੇ ਘਰ ਹੁੰਦਾ, ਕੋਈ ਸੁੱਤਿਆ ਹੈ ਜਾਂ ਛੋਟਾ ਬੱਚਾ ਹੈ, ਕਈ ਤਰ੍ਹਾਂ ਦੇ। ਚਲੋ ਅਸੀਂ ਜਿਹੜੀ ਪਿੰਡ ਦੇ ਜਿਹੜੇ ਸਾਡੇ ਮੈਂਬਰ ਹੈ, ਅਸੀਂ ਉਹਨਾਂ ਦਾ ਵੀ ਇੱਕ ਬੜਾ ਧੰਨਵਾਦ ਕਰਦੇ ਹਾਂ।
ਨੇ ਸਰਕਾਰ ਨੂੰ ਕਿ ਸਾਡੀ ਜਿਹੜੀ ਆ ਲੋਕਾਂ ਦੀ ਜਿਹੜਾ ਬੁਰਾ ਹਾਲ ਹੈ ਜੀ, ਅਸੀਂ ਬਾਕੀ ਬਾਅਦ ਦੀਆਂ ਸੰਸਥਾ, ਲੋਕੀ ਸੱਜਣ ਮਿੱਤਰ ਜੋ ਵੀ ਹੈ ਮਦਦ ਸਾਰੇ ਕਰਾ ਰਹੇ ਆ, ਜੋ ਮਾੜਾ ਮੋਟਾ ਜੋ ਕੋਈ ਦਾਲ ਫੁਲਕਾ, ਕੋਈ ਜੋ ਪੈਸਾ ਧੇਲਾ ਹਰ ਬੰਦੇ ਨੂੰ ਪ੍ਰੋਵਾਈਡ ਕਰਾ ਰਹੇ ਆ। ਤੇ ਬਾਕੀ ਲੋਕਾਂ ਦੀਆਂ ਫਸਲਾਂ ਕਾਫੀ ਨੁਕਸਾਨ ਹੋ ਗਿਆ ਜੀ, ਪਰ ਇੱਕ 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 ਦਾਣੇ ਤੋਂ ਬੰਦਾ ਤੜਫ ਰਿਹਾ ਜੀ। ਕੋਈ ਬੰਦਾ ਕਿਸੇ ਨੂੰ ਕੋਈ ਬਾਹਰੋਂ ਆ ਕੇ ਹੈਲਪ ਕਰ ਰਿਹਾ। ਸਾਡੇ ਜਿੰਨੇ ਵੀ ਨੌਜਵਾਨ ਆ, ਮੇਰੇ ਜਿੰਨੇ ਕਾਫੀ ਮੁੰਡੇ ਮੇਰੇ ਸੱਜਣ ਮਿੱਤਰ ਜੋ ਸਾਡੇ ਪਿੰਡ ਦੇ ਸਾਰੇ ਮੁੰਡਿਆਂ ਨੇ ਜੀ, ਇਹ ਸਾਡੇ ਇਹ ਕਾਫੀ ਮੁੰਡਿਆਂ ਦਾ ਨਾਂ ਨਹੀਂ ਮੈਂ ਲੈ ਸਕਦਾ, ਕਾਫੀ ਮੁੰਡੇ, ਮੈਨੂੰ ਥੋੜ੍ਹਾ ਟਾਈਮ ਲੱਗ ਜੂਗਾ। ਤੇ ਇਹਨਾਂ ਨੇ ਕਾਫੀ ਰਾਤ ਸਾਰਿਆਂ ਨੇ ਸਾਡੇ ਨਾਲ ਸਾਥ ਦਿੱਤਾ। ਰਾਤ ਸਾਢੇ ਕੁ ਅੱਠ ਕੁ ਵਜੇ ਮੇਰਾ ਵੀਰ ਪਾਣੀ ਆਇਆ ਤੇ ਮੁੰਡਾ ਹੂਟਰ ਆ ਇੱਥੇ, ਮੁੰਡਾ ਆਪਣਾ ਹੀ ਰਿਹਾ, ਉਸ ਬੰਦੇ ਨੇ ਹੂਟਰ ਮਾਰਿਆ, ਬੰਦੇ ਨੂੰ ਅੱਧਾ ਘੰਟਾ ਸਾਨੂੰ ਪੂਰਾ ਪ੍ਰੋਵਾਈਡ ਕੀਤਾ, ਉਸ ਬੰਦੇ ਨੇ ਅਲਰਟ ਕੀਤਾ। ਫਿਰ ਵੀ ਥੋੜਾ ਪਿੰਡ 'ਚ ਨਹੀਂ ਮਤਲਬ ਕੋਈ ਇੱਦਾਂ ਦਾ ਸਿਸਟਮ ਹੋਇਆ ਕਿ ਨਹੀਂ ਲੋਕਾਂ ਕੋਲ ਟਾਈਮ ਨਹੀਂ ਮਿਲਿਆ ਮੌਕੇ ਦਾ। ਯਕਦਮ ਇੱਦਾਂ ਦਾ ਪਾਣੀ ਆ ਗਿਆ ਕਿ ਲੋਕਾਂ ਨੂੰ ਆਪਣਾ ਮਤਲਬ ਸਮਾਨ, ਰੋਟੀ ਦਾ ਸਮਾਨ ਵੀ ਚੱਕਣ ਦਾ ਟਾਈਮ ਮਿਲਿਆ ਕਿ ਜਿਹੜਾ ਬੰਦਾ ਰੋਟੀ ਖਾ ਸਕੇ। ਇੱਦਾਂ ਹਾਲਾਤ ਹੀ, ਅੱਠ ਅੱਠ ਫੁੱਟ ਪਾਣੀ ਸੀ, ਲੋਕਾਂ ਨੂੰ ਇੱਦਾਂ ਹੋ ਗਈ ਬੰਦਾ ਮਤਲਬ ਅੱਜ ਦਾ ਯਕਦਮ ਹੀ ਆਪਣਾ ਜੀ ਦਿਲ ਛੱਡ ਜਾਂਦਾ ਜੀ। ਬਾਕੀ ਮੁੰਡੇ ਆ, ਸਾਰਿਆਂ ਨੂੰ ਪਤਾ ਲੱਗੇ, ਇਕੱਠੇ ਹੋ ਕੇ ਸਾਰੇ ਮੁੰਡਿਆਂ ਨੇ ਘਰੋਂ ਘਰੀ ਹਰ ਬੰਦੇ ਨੂੰ, ਔਰਤ ਨੂੰ, ਬੱਚੇ ਨੂੰ, ਬਜ਼ੁਰਗ ਨੂੰ ਜਿਹੜੀ ਸੇਫ ਜਗ੍ਹਾ ਪਹੁੰਚਵਾਇਆ। ਹਰ ਕਿਸੇ ਦੇ ਕੋਠੇ ਤੇ ਜਿਹਨੂੰ ਬੰਦਾ ਮਾੜਾ ਸੀ ਉੱਥੇ ਉਸ ਸੇਫ ਜਗ੍ਹਾ ਪਹੁੰਚਵਾਇਆ ਉਹਨਾਂ ਨੂੰ। ਬਾਕੀ ਸਭ ਤੋਂ ਵੱਡਾ ਇਹ ਯੋਗਦਾਨ ਆ ਸਾਡੇ ਜਿੰਨੇ ਵੀ ਇਲਾਕੇ ਦੇ ਮੁੰਡੇ ਆ, ਸਹਿਯੋਗ ਸਾਡੀ ਮਾਵਾਂ ਚਾਹੇ ਬਜ਼ੁਰਗ, ਸਭ ਤੋਂ ਪਿੰਡ ਦੇ ਜਿੰਨੇ ਵੀ ਸਾਡੇ ਇਲਾਕੇ ਆ, ਸਭ ਤੋਂ ਜ਼ਿਆਦਾ ਸਹਿਯੋਗ ਇਹਨਾਂ ਨੇ ਦਿੱਤਾ, ਜੋ ਕਿ ਹਰ ਬੰਦੇ ਦੀ ਮਦਦ ਕੀਤੀ ਇਸ ਬੰਦੇ ਨੇ, ਜਦੋਂ ਵੀ ਜਿੰਨੇ ਵੀ ਸੱਜਣ ਮਿੱਤਰ ਹੈ ਚਾਹੇ ਜੋ ਵੀ ਸਾਡੇ। ਬਾਕੀ ਜੋ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ, ਜਿੰਨਾ ਵੀ ਇਹਦਾ ਇੱਕ ਇੱਕ ਰੁਪਏ ਦਾ ਨੁਕਸਾਨ ਹੋਇਆ, ਜੋ ਵੀ ਇੱਕ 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 ਰੁਪਏ ਦਾ ਜੋ ਇਹਦਾ ਨੁਕਸਾਨ ਹੋਇਆ ਜਾਂ ਫਸਲਾਂ ਦਾ ਨੁਕਸਾਨ ਹੋਇਆ, ਜੋ ਕਿ ਭਗਵੰਤ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਵੀ ਇੱਕ ਇੱਕ ਰੁਪਏ ਦਾ ਜੋ ਵੀ ਇਹਦਾ ਨੁਕਸਾਨ ਹੋਗਾ, ਅਸੀਂ ਭਰਪਾਈ ਇਹਦੀ ਪੂਰੀ ਕਰਾਂਗੇ। ਪਤਾ ਨਹੀਂ ਲੱਗੇ ਕੀ ਕਰਨ। ਫਿਰ ਲੋਕੀ ਸਾਡੇ ਆਪਣੇ ਪਿੰਡ ਦੇ ਇਲਾਕੇ ਜਿੰਨੇ ਸਰਪੰਚ ਮੈਂਬਰ ਗਏ, ਉੱਥੇ ਜਾ ਕੇ ਆਪਣੀ ਜੇਸੀਬੀ ਲੈ ਕੇ ਉਹਦੇ ਟੋਆ ਨਾ ਮਾਰਦੇ। ਅੱਜ ਜੇ ਟੋਆ ਨਹੀਂ ਵੱਧਦਾ ਕੁਝ ਐਸੇ- ਅਸੀਂ ਕੀ ਪਤਾ ਅਸੀਂ ਵੀ ਨਹੀਂ ਇੱਥੇ ਹੋਣਾ, ਸ਼ਾਇਦ ਅਸੀਂ ਵੀ ਖਤਮ ਹੋ ਜਾਣਾ ਇੱਥੇ ਜੀ। ਕੋਈ ਵੀ ਬੰਦਾ ਲੱਭਣਾ ਨਹੀਂ ਸੀ ਪਿੰਡ 'ਚ, ਕੋਈ ਬੱਚਾ ਜਾਂ ਇਨਸਾਨ ਕੋਈ ਨਹੀਂ ਲੱਭਣਾ ਇੱਥੇ। ਕਿ ਉਹ ਬੰਦਿਆਂ ਦਾ ਅਸੀਂ ਧੰਨਵਾਦ ਕਰਨੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਟੋਆ ਮਾਰਿਆ, ਜਿਹੜਾ ਪਾਣੀ ਜਿਹੜਾ ਡਿਵਰਟ ਦੂਜੀ ਪਾਸੇ ਕੀਤਾ, ਉਹਦੇ ਉਹਦੇ ਕਾਰਨ ਜਿਹੜਾ ਉਹਦਾ ਮਤਲਬ ਸਾਡਾ ਬਚਾਅ ਆ।
ਵੀ ਦਾਣਾ ਫੱਕਾ ਰੁੜ ਗਿਆ, ਫਸਲ ਰੁੜ ਗਈ ਹੈ। ਮੌਕੇ ਤੇ ਆ ਕੇ ਐਮਐਲਏ ਸਾਹਿਬ ਦੇਖ ਗਏ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀ ਕੰਡੀਸ਼ਨ ਹੋ ਰਹੀ ਹੈ, ਫਸਲ ਬਰਬਾਦ ਹੋ ਗਈ ਹੈ, ਤੂੜੀਆਂ ਡੰਗਰਾਂ ਜੋਗੀਆਂ ਨਹੀਂ ਰਹੀਆਂ, ਬੰਦਿਆਂ ਜੋਗੇ ਕਣਕ ਨਹੀਂ ਰਹੀ। ਤੇ ਅੱਗੇ ਤੁਸੀਂ ਮਹਾਰਾਜ ਦੇਖ ਸਕਦੇ ਹੋ।
ਅਸੀਂ ਤਾਂ ਆਪਣਾ ਦਾਣਾ ਫੱਕਾ ਕੁਛ ਵੀ ਨਹੀਂ ਸੰਭਾਲ ਸਕੇ, ਆਪਣੀ ਜਾਨ ਹੀ ਸੰਭਾਲੀ ਹੈ, ਹੋਰ ਅਸੀਂ ਕੁਛ ਨਹੀਂ ਸੰਭਾਲ ਸਕੇ ਜੀ। ਬਾਕੀ ਸਾਰਾ ਹੀ ਨਜਾਇਜ਼ ਹੀ ਸਾਡਾ ਕੰਮ ਖਰਾਬ ਹੋ ਗਿਆ ਜੀ।